ਜੀ ਮਿੱਤਰੋ, ਸਵਾਗਤ ਆ ਅੱਜ ਵਿਸਾਖੀ ਵਾਲੇ ਦਿਨ ਦਾ। ਪਹਿਲਾਂ ਸਵਾਗਤ ਆ ਸਾਰੇ ਸੱਜਣਾਂ ਦਾ, ਵਿਸਾਖੀ ਦੀਆਂ ਮੁਬਾਰਕਾਂ ਸਾਰਿਆਂ ਨੂੰ, ਹਨਾ। ਅੱਜ ਫਿਰ ਬਲੌਗ ਪਾਉਣ ਲੱਗੇ ਆ, ਰੌਣਕਾਂ ਲੱਗੀਆਂ ਦਿਖਾਉਂਦੇ ਆ। ਬਾਬੇ ਦੀ ਕਿਰਪਾ ਨਾਲ ਫਾਰਮ ਤੇ ਰੰਗ ਭਾਗ ਲੱਗੇ ਹੋਏ ਆ ਤੇ ਜਾਨਵਰ 14-15 ਤੁਹਾਨੂੰ ਨਵੇਂ ਹੋਰ ਲੈ ਤੇ 2-4 ਦਿਨਾਂ ਦੇ ਅਨਲੋਡਿੰਗ ਦੀ ਵੀਡੀਓ ਪਾਵਾਂਗੇ। ਮਾੜਾ ਲਿਆਈ ਮੇਸਿਆ, ਬੰਦਾ ਪਛਾਣ ਲਓ, ਪੁਰਾਣਾ ਬੰਦਾ ਫਾਰਮ ਤੇ ਆ ਗਿਆ। ਕਹਿੰਦੇ ਵਛੇਰੀ ਆ 11 ਮਹੀਨਿਆਂ ਦੀ। ਕੰਨ ਕੁੰਨ ਦੇਖੋ, ਕਿਆ ਬਾਤਾਂ ਹੈ, ਕੁੰਡੀ ਵਾਲਾ ਕੰਨ, 11 ਕੁ ਮਹੀਨੇ ਉਮਰ ਆ। ਲੈਂਥ ਲੁੰਥ ਦੀ ਬਹੁਤ ਆ, ਹੱਡ ਪੈਰਾਂ ਦੀ ਪੂਰੀ ਮਜ਼ਬੂਤ ਆ। ਮੇਸਾ ਤੋਰ ਦੇ ਮਾੜੀ ਗਾ। ਓਏ ਖੁੱਲੀਆਂ ਬਾਹਰ ਭੇੜ ਕੇ ਖੁੱਲੀਆਂ ਛੱਡ ਲਓ 10 ਮਿੰਟ। ਹਾਂ ਹਾਂ, ਨਹੀਂ ਨਹੀਂ, ਗੱਭਣ ਨਹੀਂ, ਗੱਭਣ ਦੀ ਤਾਂ ਊਂ ਵੀਡੀਓ ਬਣਾਉਂਦੇ ਆ ਜਾਨਵਰ।
ਬਾਹਰ ਲਾ ਦੇ।
ਮੈਂ ਬਾਹਰ ਲਾ ਦੇ। ਤੇ ਇੱਕ ਤੁਹਾਨੂੰ ਆਹ ਘੋੜੀ ਦਿਖਾਉਂਦੇ ਦੋਸਤੋ, 59 ਇੰਚ ਹਾਈਟ ਆ, ਜੈ ਰਾਜ ਤੋਂ ਮੇਟ ਆ। ਕੰਨ ਕੰਡੀਸ਼ਨ ਦੇਖ ਸਕਦੇ ਆ, ਦੋ ਪੈਰ ਮਗਰਲੇ ਚਿੱਟੇ, ਕੁੰਡੀ ਵਾਲਾ ਕੰਨ, ਮੱਥੇ ਪਟਾ, ਟੁੱਟਦਾ ਨਹੀਂ, ਵਾਲ ਹੈਗੇ ਉੱਥੋਂ ਵੀ। ਲੱਖੋਂ ਥੱਲੇ, ਲੱਖੋਂ ਥੱਲੇ, ਹਜ਼ਾਰਾਂ ਚ ਵਾਂਝੂ। ਤੇ ਇੱਕ ਰਾਈਡਿੰਗ ਵਾਲਾ ਘੋੜਾ ਦਾਨੇ ਦਾ ਬੱਚਾ ਖੜਾ ਜੀ, ਆਹ ਦੇਖ ਸਕਦੇ ਹੋ ਪੰਜ ਕਲਿਆਣ। ਇਹ ਵੀ ਜਾਇਜ਼ ਮੁੱਲ ਦਾ, ਜਮਾਂ ਥੋੜੇ ਭਾਅ ਦਾ। ਲਿਆਓ ਬੱਚੇ, ਜੈਰਾਜ ਵਾਲਾ ਵਛੇਰਾ ਖੋਲ ਲਿਆਓ। ਤੇ ਦੋਸਤੋ, ਇੱਕ ਤੁਹਾਨੂੰ ਘੋੜੀ ਦਿਖਾਉਂਦੇ ਆ ਆਲੀਸ਼ਾਨ ਦੀ। ਮਗਰਲੇ ਦੋ ਪੈਰ ਚਿੱਟੇ, ਮੱਥੇ ਫੁੱਲ, ਲੈਂਥ ਲੁੰਥ ਦੇਖੋ ਕਿੰਨੀ ਮਜ਼ਬੂਤ ਘੋੜੀ ਆ, ਕੁੰਡੀ ਵਾਲਾ ਕੰਨ ਹੈ ਜੀ, ਡਾਇਰੈਕਟ ਆਲੀਸ਼ਾਨ ਦੀ ਹੈ ਦੋਸਤੋ। ਕਿਸੇ ਨੇ ਬਰੀਡਿੰਗ ਲਈ ਲੈਣੀ ਤਾਂ ਆਹ ਦੇਖ ਸਕਦਾ। ਆਹ ਘੋੜੀ ਗੱਭਣ ਹੈ ਜੀ 2 ਨੰਬਰ ਵਾਲੀ, ਤੇ ਇਹ ਚਾਰ ਪੈਰ ਚਿੱਟੇ, ਬਿੱਲੀਆਂ ਅੱਖਾਂ ਦੀ। ਆਹ ਦੋ ਦੰਦ ਵਛੇਰੀ ਮਹਾਦੇਵ ਘੋੜੇ ਦੀ ਆ, ਨੀਲੀ ਚੰਬੀ ਜੀ। ਆਹ ਵਛੇਰੀ 3 ਕੁ ਸਾਲ ਦੀ, ਗੁਰਦਿੱਤ ਤੋਂ ਮੇਟ ਹੋ ਗਈ ਰਸਲ ਵਿੱਚ। ਤੇ ਆਹ ਜੈਰਾਜ ਦਾ ਵਛੇਰਾ ਚੈੱਕ ਕਰੋ ਮਿੱਤਰੋ, ਜੈਰਾਜ ਦਾ ਆਪਣੇ ਵਾਲੇ ਦਾ। ਕੁੰਡੀ ਖੋਲ ਦੇ ਬਸ। ਦੇਖੋ ਗਰਦਨ ਗੁਰਦਨ ਕਿੰਨੀ। ਚੱਲ ਵੀ ਚੋਬਰਾ ਭੱਜ। ਵਾਹ ਓਏ, ਜਿਉਂਦਾ ਰਹਿ। ਚਲੋ ਵੀ ਚਲੋ, ਚਲੋ, ਚਲੋ। ਨਾ। ਆ ਦੋਸਤੋ, ਇੰਦਰ ਘੋੜੇ ਦੀ ਆ ਤੇ ਆਪਣੇ ਅਤੀ ਸੁੰਦਰ ਦੀ ਪੋਤੀ ਆ। ਦੇਖੋ ਗਰਦਨ ਗੁਰਦਨ, ਕੰਨ ਕੰਡੀਸ਼ਨ ਚੰਗੀ ਆ। ਲੈ ਵੀ ਛੱਡ ਦੇ ਇਹਨੂੰ ਵੀ। ਚਲੋ ਵੀ ਚਲੋ, ਚਲੋ। ਦੋਸਤੋ, ਜਿਹੜੀ ਆ ਤੇਲੀਆ ਵਛੇਰੀ ਅਤੀ ਸੁੰਦਰ ਦੀ ਪੋਤੀ ਆ ਆਪਣੇ ਇੰਦਰ ਘੋੜੇ ਦੀ, ਇਹਦੀ ਉਮਰ 7 ਕੁ ਮਹੀਨੇ ਆ। ਵਛੇਰਾ ਤੇ ਆ ਵਛੇਰੀ ਦੋਨੇ ਹਾਣੋ ਹਾਣੀ ਜੇ ਆ।
ਲੋ ਥੋੜਾ ਜਿਹਾ ਜ਼ੂਮ ਕਰ ਦਈਏ। ਉਹ ਵਾਹ ਓਏ ਵਾਹ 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 ਵਾਹ। ਅੰਦਰ ਨਹੀਂ ਜਾਣਾ ਪੁੱਤ, ਅੰਦਰ ਨਹੀਂ ਜਾਣਾ, ਤੁਸੀਂ ਬਾਹਰ ਆਏ ਹੋਏ ਆ। ਉਹ ਦੂਜੇ ਮੱਥੇ ਫੁੱਲ ਵਾਲੀ ਲਿਆਓ, ਨੁਕਰੀਆਂ ਛੱਡ ਲਓ, ਮੈਂ ਕਹਿੰਦਾ ਦੋਨੇ ਨਾਲ। ਨੀਲਾ ਵਛੇਰਾ ਲਿਆਓ। ਹਾਂ ਹਾਂ ਹਾਂ, ਨੀਲਾ ਵਛੇਰਾ ਲਿਆਓ ਫਿਰ। ਦੇਖੋ ਦੋਸਤੋ, ਆ ਘੋੜੀ ਦੀ ਗਰਦਨ ਦਾ ਫਰੇਮ ਦੇਖੋ, ਲੱਖੋਂ ਥੱਲੇ ਬਣ ਜਾਣੀ ਇਹ ਵੀ। ਇਹਦਾ ਰੱਸਾ ਲਵੇਟ ਦੀ। ਤੇ ਦੋਸਤੋ ਇਹ ਹੈਗੀ ਆ ਜੋਰਾਜ ਘੋੜੇ ਦੀ, ਗੁਰੂ ਸਰ ਵਾਲੇ ਦੀ, ਜਿਹੜਾ ਆਪ ਦਲਰਾਜ ਦਾ, ਦਿਲਬਾਗ ਰਣੀਏ ਦਾ ਪੋਤਾ ਆ ਗਿਆ ਘੋੜਾ, ਬਹੁਤ ਚੰਗਾ। ਇਹਦਾ ਧਲਿਆਰਾ ਲਾ ਦੇ ਓਏ, ਭਾਰ ਤਾਂ ਅੱਧਾ ਧਲਿਆਰੇ ਦਾ ਹੀ ਇਹਦਾ। ਇਹਦੇ ਕੱਲ ਨੂੰ ਧੌਣ ਧੁਣ ਕਰਦੇ ਆ ਸੈੱਟ, ਇਹਨੂੰ ਸੱਜਣਾ ਨੂੰ ਫੋਟੋ ਖਿੱਚ ਕੇ ਦਿਖਾਉਂਦੇ ਆ ਇਹਦੀ। ਤੇ ਇਹਦਾ ਧਲਿਆਰਾ ਲਾ ਦੇ। ਤੇ ਆਹ ਦੋਸਤੋ ਫੌਜੀ ਦਾ ਪੋਤਾ ਆ ਗਿਆ ਮੁਹੱਬਤ ਘੋੜੇ ਦਾ, ਮੱਝੂ ਕਲੈਣ ਦਾ। ਜਿੰਨੀ ਕੁ ਮੈਨੂੰ ਉਮੀਦ ਹੈ, ਇਹਦੀ ਮਾਂ ਆਪਣੇ ਕੋਲ ਖੜੀ ਆ। ਪੇਟਲ ਘੋੜੀ, ਹਜੇ 5 ਕੁ ਮਹੀਨਿਆਂ ਦਾ ਹੋਇਆ ਤੇ ਮਾਂ ਦਾ ਪੇਟ ਬਹੁਤ ਵੱਡਾ, ਬੱਚਾ ਹਾਈਟ ਬਹੁਤ ਕਰੂ, ਪਿਓ ਦੀ ਹਾਈਟ ਆ, ਨੀਲਾ ਹੋ ਜੂ ਜਿੰਨੀ ਕੁ ਉਮੀਦ ਆ।
ਚੱਲ ਉੱਧਰ ਤੂੰ।
ਮਾਂ ਤੋਂ ਬਿਨਾਂ ਹੋ ਜਾ, ਭੱਜ ਲਾ ਹੁਣ। ਪੰਜੇ ਦਿਖਾਉਣੇ ਆ, ਹੋਰ ਕੋਈ ਆਪਣਾ ਛੋਟਾ ਬੱਚਾ ਦਿਖਾਉਣ ਵਾਲਾ ਹੈ?
ਬੱਚੇ ਹੋਏ ਜੀ ਆਪਣੇ ਸਾਰੇ। ਉਹ ਸੇਲ ਹੋਏ।
ਉਹ ਸੇਲ ਹੋਇਆ। ਅੱਜ ਬੱਚੀ ਆ ਜਾਣੀ ਆਪ ਲੱਖ ਸੱਜਣੋ। ਭੱਜ ਲਓ ਵੀ ਭੱਜ ਲਓ। ਲੋ ਕਰੋ ਦਰਸ਼ਨ ਜਾਨਵਰ, ਮਾਰਵਾੜੀ ਆ ਸਾਰੇ ਜਾਨਵਰ ਹੀ ਮਾਰਵਾੜੀ ਦਿਖਾਉਣੇ ਆ। ਤੂੰ ਉਹ ਗੱਭਣ ਘੋੜੀ ਕੱਢ, ਉਹਦੀਆਂ ਫੋਟੋਆਂ ਵਿੱਚ। ਨੰਬਰ ਕਰ ਲਿਓ ਦੋਸਤੋ ਨੋਟ, 98555 99017 ਤੇ 62391 54544। ਆਹ ਵਛੇਰਾ ਨੀਲਾ ਜੀ, 5 ਮਹੀਨੇ ਉਮਰ ਆ, ਮੁਹੱਬਤ ਘੋੜੇ ਦਾ ਤੇ ਫੌਜੀ ਦਾ ਪੋਤਾ। ਆਹ ਵਛੇਰੀ 11 ਮਹੀਨੇ ਵਾਲੀ, ਨਾਲ ਜੈਰਾਜ ਵਾਲਾ ਵਛੇਰਾ ਤੇ ਆ ਯੁਵਰਾਜ ਵਾਲੀ ਬੱਚੀ। ਮੰਨ ਲਓ ਦੋ ਵਛੇਰੇ ਆ, ਤਿੰਨ ਵਛੇਰੀਆਂ ਅੱਜ ਦੇ ਬਲੌਗ 'ਚ। ਸੇਮ ਹੀ ਉਹ ਘੋੜੀ ਦਿਖਾਈ ਆ। ਹੋਲਡਰ ਪਾ ਲਿਆ ਇਹਦੇ ਹੋਲਡਰ। ਫਾਰਮ ਤੇ ਜਾਨਵਰ ਦੋਸਤੋ ਪੂਰੇ ਖੜੇ ਆ, ਬਾਬੇ ਦੀ ਕਿਰਪਾ ਨਾਲ ਰੰਗ ਭਾਗ ਲੱਗੇ ਹੋਏ ਆ, ਸਾਰੇ ਤਰ੍ਹਾਂ ਦੇ ਜਾਨਵਰ ਖੜੇ ਆ। ਤੇ ਜਾਨਵਰ ਨਵੇਂ ਵੀ ਆ ਜਾਣੇ, ਇੱਕ ਵਛੇਰਾ ਆ ਜਾਣਾ ਚੰਗਾ ਆਪਣੇ ਕੋਲ ਮਾਰਵਾੜੀ ਅੱਜ ਪਲਿਆ ਹੋਇਆ, ਤੇ ਇੱਕ ਆ ਜਾਣੀ ਆ ਅਵਲਖ ਵਛੇਰੀ। ਤੇ ਆਹ ਗੱਭਣ ਘੋੜੀ 9ਵਾਂ ਮਹੀਨਾ ਚੱਲਦਾ ਜੀ ਇਹਨੂੰ, ਚੰਬੀ ਆ, ਨੁਕਰੇ ਬੱਚੇ ਦੇਣ ਵਾਲੀ। ਗਰਦਨ ਗੁਰਦਨ ਦਾ ਦੇਖ ਸਕਦੇ ਹੋ ਤੁਸੀਂ, ਪੁੱਠਾ ਪਾਠਾ ਦੇਖ ਸਕਦੇ ਹੋ ਤੁਸੀਂ। ਨਹੀਂ ਨਹੀਂ, ਇਹਦੇ ਹੋਲਡਰ ਪਾਉਣਾ ਨਾ ਪੁੱਤ, ਇਹ ਨੀਲਾ। ਦੋਸਤੋ ਆਹ ਨੀਲੇ ਵਛੇਰੇ ਦਾ ਨਾਂ ਰੱਖਣਾ ਆਪਾਂ, ਦੱਸੋ ਕੀ ਰੱਖੀਏ? ਭੱਜ ਲਓ ਵੀ ਭੱਜ ਲਓ। ਨੰਬਰ ਸਕਰੀਨ ਤੇ ਦੇਤੇ ਦੋਸਤੋ, ਫੋਨ ਕਰ ਲਿਓ।